ਇੱਥੇ ਲੋਕਾਂ ਨੂੰ ਪਿੰਡਾਂ ਤੋਂ ਜਿੱਥੇ ਪਾਣੀ ਆ ਗਿਆ ਉੱਥੋਂ ਲਿਆ ਕੇ ਇੱਥੇ ਅ, ਰੱਖਿਆ ਜਾ ਰਿਹਾ, ਰਾਹਤ ਕੈਂਪ ਕਹਿ ਲਓ। ਖੁਸ਼ੀ ਦੀ ਗੱਲ ਇਹ ਆ ਕਿ ਅ, ਇੱਥੇ ਇੱਕ ਬੱਚੇ ਨੇ ਜਨਮ ਲਿਆ। ਬੱਚੇ ਦਾ ਕੀ ਨਾਂ ਰੱਖਿਆ?
ਮਨਕੀਰਤ ਸਿੰਘ।
ਮਨਕੀਰਤ ਔਲਖ ਪਿੰਡਾਂ ਦੇ ਵਿੱਚ ਵੀ ਆਉਂਦੇ, ਉਹ ਵੀ ਗਾਇਕ ਨੇ।
ਹਾਂਜੀ, ਆਉਂਦੇ ਨੇ।
ਹੈਨਾ?
ਹਾਂਜੀ।
ਲੋਕ ਆਉਂਦੇ ਆ ਤੇ ਖੁਸ਼ੀ ਹੁ- ਜਿਵੇਂ ਘਰ ਦੇ ਵਿੱਚ ਆਪਾਂ ਕਾਰੋਬਾਰ ਕਰਦੇ ਆ ਖੁਸ਼ੀ ਦੇ, ਉਦਾਂ ਹੀ।
ਨਹੀਂ, ਏਦਾਂ ਅਧੂਰੀ ਹੈ ਥੋੜੀ ਜੀ।
ਹਾਲੇ ਅਧੂਰੀ ਆ।
ਹਾਂ, ਵੀ ਘਰ ਤਾਂ ਘਰ ਹੁੰਦਾ, ਭੈਣਾਂ ਭਰਾ ਸਾਰੇ ਆਉਂਦੇ ਨੇ।
ਪਰ ਗੇਟ ਤੇ ਤਾਂ ਗਾਨੇ ਗੁੰਨੇ ਚਲੋ ਉਦਾਂ ਹੀ ਬੰਨ੍ਹਤੇ।
ਹਾਂ, ਬੰਨ ਦਿੱਤੇ। ਫਿਰ ਉਹ ਸਾਡੇ ਇੱਥੇ ਘਰ ਹੈ ਤਾਂ ਹੈ, ਪਰ ਹੈ ਇੱਕੋ ਕੋਠਾ ਬਚਿਆ, ਬਾਕੀ ਤਾਂ ਦੋ ਡਿੱਗ ਪਏ।
ਅੱਛਾ।
ਇੱਕ ਨੂੰ ਮਾੜਾ ਸੌਣ ਕੀਤਾ ਘਰੇ ਵੀ।
ਅ, ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਕਵਰੇਜ ਕਰ ਰਹੇ ਹਾਂ ਅਤੇ ਜਿੱਥੇ ਲੋਕ ਆਪਣੇ ਘਰ ਛੱਡ ਛੱਡ ਕੇ ਅ, ਰਿਲੀਫ ਕੈਂਪਾਂ ਦੇ ਵਿੱਚ ਜਾ ਰਹੇ ਨੇ, ਉੱਥੇ ਹੀ ਇੱਕ ਅਜਿਹੀ ਖਬਰ ਹੈ ਕਿ ਖੁਸ਼ੀ ਦੇਣ ਵਾਲੀ ਖਬਰ ਹੈ। ਖੁਸ਼ੀ ਇਹ ਆ ਕਿ ਮੌਜ਼ਮ ਪਿੰਡ ਫਜ਼ਲਕਾ ਦੇ ਵਿੱਚ ਰਿਲੀਫ ਅ, ਕੈਂਪ ਦੇ ਵਿੱਚ ਖੜੇ ਆ, ਸ਼ੈਲਟਰ ਹਾਊਸ ਕਹਿ ਲਓ, ਜਿੱਥੇ ਲੋਕਾਂ ਨੂੰ ਪਿੰਡਾਂ ਤੋਂ ਜਿੱਥੇ ਪਾਣੀ ਆ ਗਿਆ ਉੱਥੋਂ ਲਿਆ ਕੇ ਇੱਥੇ ਅ, ਰੱਖਿਆ ਜਾ ਰਿਹਾ, ਰਾਹਤ ਕੈਂਪ ਕਹਿ ਲਓ। ਖੁਸ਼ੀ ਦੀ ਗੱਲ ਇਹ ਆ ਕਿ ਅ, ਇੱਥੇ ਇੱਕ ਬੱਚੇ ਨੇ ਜਨਮ ਲਿਆ। ਜੀ ਹਾਂ, ਬੱਚੇ ਨੇ ਜਨਮ ਲਿਆ ਔਰ ਅ, ਬੇਟਾ ਹੋਇਆ। ਤਸਵੀਰਾਂ ਦੇਖ ਲਓ, ਅ, ਜਿਸ ਨੂੰ ਲੈ ਕੇ ਖੁਸ਼ੀ ਆ। ਦੇਖ ਸਕਦੇ ਹੋ ਜਿਵੇਂ ਆਪਾਂ ਘਰ ਦੇ ਵਿੱਚ ਗਾਨੇ ਬੰਨ੍ਹਦੇ ਆ, ਘਰ ਦੇ ਵਿੱਚ ਜੋ ਰੀਤੀ ਰਿਵਾਜ ਹੁੰਦੇ ਆ, ਗੇਟ ਤੇ ਬੰਨ੍ਹਣ ਵਾਲੇ ਗਾਨਿਆਂ ਦਾ, ਬੱਚਾ ਜਦ ਹੁੰਦਾ ਗੁਬਾਰੇ ਬੰਨੇ ਜਾਂਦੇ, ਖਿਡੌਣੇ ਬੰਨੇ ਜਾਂਦੇ ਆ, ਤਾਂ ਉਹ ਇੱਥੇ ਦੇਖ ਸਕਦੇ ਹੋ ਬ- ਬਕਾਇਦਾ ਉਸੇ ਤਰ੍ਹਾਂ ਜਿਹੜਾ ਹੈਗਾ ਇੱਥੇ ਦੇਖ ਰਿਹਾ ਤੇ ਆਪਾਂ ਗੱਲਬਾਤ ਵੀ ਕਰਾਂਗੇ। ਪਹਿਲਾਂ ਤਸਵੀਰਾਂ ਦੇਖ ਲਓ, ਇੱਕ ਲੜਕੇ ਨੇ ਜਨਮ ਲਿਆ ਰਾਹਤ ਕੈਂਪ ਦੇ ਵਿੱਚ ਤੇ ਬਾ ਖੂਬੀ ਲੋਕ ਖੁਸ਼ ਨੇ, ਬਹੁਤ ਇਲਾਕੇ ਦੇ ਇੱਥੇ ਲੋਕ ਖੁਸ਼ ਨੇ ਤੇ ਬੱਚੇ ਨੂੰ ਅਹ, ਖਾਣ ਪੀਣ ਲਈ ਲਈ ਵੀ ਤੇ ਹੋਰ ਵੀ ਇੱਥੇ ਅਮ, ਦੇਖਣ ਆਉਂਦੇ ਨੇ, ਦੇਣ ਆਉਂਦੇ ਨੇ ਸਮਾਨ। ਦੇਖ ਸਕਦੇ ਹੋ ਮਾਸੂਮ ਨੇ ਜਨਮ ਲਿਆ ਔਰ ਕੀ ਨਾਮ ਰੱਖਿਆ, ਕੀ ਉਹ ਸਭ ਕੁਝ ਗੱਲਬਾਤ ਕਰਾਂਗੇ ਉਹਨਾਂ ਦੀ ਅ, ਮਾਤਾ ਦੇ ਨਾਲ ਤੇ ਆਖਿਰਕਾਰ ਖੁਸ਼ੀ ਦੀ ਗੱਲ ਹੈ। ਅ, ਕੀ ਕੀ ਨਾਂ ਤੁਹਾਡਾ ਜੀ?
ਕੈਲਾਸ਼ ਰਾਣੀ।
ਅ, ਕੈਲਾਸ਼ ਜੀ, ਕੀ ਕਹੋਗੇ, ਅ, ਮੁੰਡੇ ਦਾ, ਬੱਚੇ ਦਾ ਕੀ ਨਾਂ ਰੱਖਿਆ?
ਮਨਕੀਰਤ ਸਿੰਘ।
ਅੱਛਾ, ਮਨਕੀਰਤ ਰੱਖਤਾ ਹਨਾ। ਮਨਕੀਰਤ ਔਲਖ ਪਿੰਡਾਂ ਦੇ ਵਿੱਚ ਵੀ ਆਉਂਦੇ, ਉਹ ਵੀ ਗਾਇਕ ਨੇ।
ਹਾਂਜੀ, ਆਉਂਦੇ ਨੇ।
ਹੈਨਾ?
ਹਾਂਜੀ।
ਤੇ ਫਿਰ ਉਹਨਾਂ ਨੂੰ ਦੇਖ
ਤਾਂ ਨਾਮ ਰੱਖਿਆ ਸੀ ਵੀ ਕੀਰਤਨ ਬਾਣੀ ਹੁੰਦੀ ਨਾ ਗੁਰਦੁਆਰੇ ਵਿੱਚ, ਤੁਸੀਂ ਕਿਤੇ ਮੰਨ ਮੰਨਿਆ ਜਿਹਨੂੰ ਨਾ ਕਿਹਾ ਸੀ ਤੁਸੀਂ ਮੈਂ ਰੱਖਿਆ ਜੇ ਗੁਰਦੁਆਰੇ ਸਿੱਖ ਨੇ ਗ੍ਰੰਥੀ ਨੇ ਕਿਹਾ ਸੀ ਪਿੰਡ ਨਾਂ ਰੱਖਿਆ ਮਨਕੀਰਤ।
ਹਾਂ। ਹੂੰ ਹੂੰ ਹੂੰ
ਰੱਖਿਆ ਤਾਂ ਗੁਰਪੁਰ ਰਾਮਦੇ ਸੀ, ਗੁਰਪ੍ਰੀਤ ਰੱਖਿਆ, ਪਰ ਸਾਡੇ ਗੁਰੂ ਗਏਗਾ ਇੱਕ ਅਸੀਂ ਤਾਂ ਰੱਖਿਆ ਮਨਕੀਰਤ ਸਿੰਘ।
ਹੂੰ ਪਰ ਮਨਕੀਰਤ ਰੱਖਦਾ ਹੈ।
ਹਾਂਜੀ, ਕੀਰਤਨ ਬਾਣੀ ਵਿੱਚ ਆ ਗਿਆ।
ਅਹ ਕੀਰਤਨ ਬਾਣੀ ਦੇ ਵਿੱਚ ਵੀ ਆ ਗਿਆ ਤੇ ਮਨਕੀਰਤ ਨਾ, ਬਹੁਤ ਵਧੀਆ ਨਾਮ ਸੋਚਿਆ ਤੇ ਇੱਕ ਸਿੰਗਰ ਵੀ ਆ, ਉਹ ਵੀ ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕਰ ਰਿਹਾ, ਬਹੁਤ ਵਧੀਆ। ਅਤੇ ਲੋਕ ਆਉਂਦੇ ਆ ਤੇ ਖੁਸ਼ੀ ਹੋ- ਜਿਵੇਂ ਘਰ ਦੇ ਵਿੱਚ ਆਪਾਂ ਕਾਰੋਬਾਰ ਕਰਦੇ ਆ ਖੁਸ਼ੀ ਦੇ, ਉਦਾਂ ਹੀ?
ਨਹੀਂ, ਏਦਾਂ ਅਧੂਰੀ ਹੈ ਥੋੜੀ ਜੀ।
ਹਾਲੇ ਅਧੂਰੀ ਆ।
ਹਾਂ, ਵੀ ਘਰ ਤਾਂ ਘਰ ਹੁੰਦਾ, ਭੈਣਾਂ ਭਰਾ ਸਾਰੇ ਆਉਂਦੇ ਨੇ, ਵਾਧੂ ਹੁੰਦੇ ਨੇ ਵੀ ਇੱਥੇ ਇੱਥੇ ਥੋੜੀ ਦੂਰੀ ਹੈ, ਕੋਈ ਆ ਗਿਆ ਗਿਆ ਚਲਾ, ਆ ਗਿਆ ਗਿਆ ਚਲਾ, ਬਸ ਇਸ ਤਰ੍ਹਾਂ ਹੀ ਹੈ।
ਹਾਂ, ਹੂੰ ਪਰ ਗੇਟ ਤੇ ਤਾਂ ਗਾਨੇ ਗੁੰਨੇ ਚਲੋ ਉਦਾਂ ਹੀ ਬੰਨ ਤੇ।
ਹਾਂ, ਬੰਨ ਦਿੱਤੇ। ਫਿਰ ਉਹ ਸਾਡੇ ਇੱਥੇ ਘਰ ਹੈ ਤਾਂ ਹੈ, ਪਰ ਹੈ ਇੱਕੋ ਕੋਠਾ ਬਚਿਆ, ਬਾਕੀ ਤਾਂ ਦੋ ਡਿੱਗ ਪਏ।
ਅੱਛਾ।
ਇੱਕ ਨੂੰ ਮਾੜਾ ਸੌਣ ਕੀਤਾ ਘਰੇ ਵੀ, ਬਾਕੀ ਤਾਂ ਡਿੱਗੇ ਪਏ ਨੇ।
ਅੱਛਾ, ਜਿਹੜਾ ਘਰ ਆ ਉੱਥੇ ਵੀ ਗਾਨੇ ਬੰਨੇ ਆ?
ਹਾਂ, ਇੱਕ ਕੋਠੇ ਨਾਲ ਬੰਨੇ ਸੀ।
ਬੰਨ ਤੇ।
ਹਾਂਜੀ, ਥੋੜੇ ਜਿਹੇ ਬੰਨੇ, ਉੱਥੇ ਵੀ ਸੌਣ ਕੀਤਾ।
ਅਹ ਕਿਵੇਂ ਬੱਚਾ ਹੈਗਾ?
ਇਹ ਮੇਰੇ ਚੌਥਾ ਬੱਚਾ ਹੈ, ਦੋ ਗੁੱਡੀਆਂ ਤੇ ਇੱਕ ਕਾਕੂ ਅੱਗੇ, ਤੇ ਹੁਣ ਦੋ ਕਾਕੂ ਹੋ ਗਏ, ਦੋ ਗੁੱਡੀਆਂ ਹੋ ਗਈਆਂ।
ਚੌਥਾ ਬੱਚਾ। ਖੁਸ਼ੀ ਤਾਂ ਹੈ ਨਾ ਇਸ ਚੀਜ਼ ਦੀ ਵੀ ਬੱਚਾ ਪ੍ਰਮਾਤਮਾ ਨੇ ਨਾ।
ਹੈਗੀ ਹੈ, ਪਰਮਾਤਮਾ ਨੇ ਦਿੱਤਾ ਸਹੀ ਸਲਾਮਤ ਵਾ, ਪਾਣੀ ਚ ਡੁੱਬ ਡੁੱਬ ਤੇ ਬਾਹਰ ਨਿਕਲ ਤੋਂ ਪਏ ਹਾਂ ਅਸੀਂ।
ਹਾਂ, ਤੇ ਚਲੋ ਖੁਸ਼ੀ ਵੀ ਆ ਕਿ ਚਲੋ ਹਨਾ ਇੱਥੇ, ਪਰ ਲੋਕ ਤਾਂ ਜਿਹੜੇ ਇੱਥੇ ਨੇੜੇ ਤੇੜੇ ਤੁਹਾਡੇ ਨਾਲ ਆਸ-ਪਾਸ ਰਹਿੰਦੇ ਨੇ, ਖੁਸ਼ ਤਾਂ ਲੋਕ ਹੁੰਦੇ ਆ।
ਹਾਂ, ਸਾਰੇ ਭੈਣਾਂ ਭਰਾ ਹੀ ਆਪਦੇ ਹੀ ਨੇ, ਸਾਡੇ ਪਿੰਡ ਦੇ ਨੇ ਸਾਰੇ, ਮਹਾਜਮ ਸ਼ੇਰ ਦੇ, ਸਾਰਿਆਂ ਨੂੰ ਖੁਸ਼ੀ ਏ।
ਹੂੰ ਕਿਹੜਾ ਪਿੰਡ ਹੈ ਆਪਣਾ?
ਸਾਡਾ ਮਹਾਜਮ ਸ਼ੇਰ ਤਾਰਬੰਦੀ ਦੇ ਲਾਗੇ ਹੈਗਾ, ਤਾਰਬੰਦੀ ਆਸੇ ਪਾਸੇ ਤਾਰਬੰਦੀ, ਵਿਚਾਲੇ ਸਾਡਾ ਪਿੰਡ ਏ।
ਹੂੰ ਹਾਂ, ਅੱਛਾ, ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਵਿਚਾਲੇ, ਤਾਰਾਂ ਤੋਂ ਉਸ ਪਾਰ।
ਹਾਂਜੀ, ਤਾਰਾਂ ਹੈਗੀਆਂ ਨੇ ਚਾਰ ਚੁਫੇਰੇ, ਦਰਿਆ ਤੋਂ ਪਾਰ ਸਾਡਾ ਵਿਚਾਲੇ ਪਿੰਡ ਹੈ।
ਫਿਰ ਹੁਣ ਡੁੱਬ ਗਿਆ ਪਿੰਡ ਤਾਂ,
ਹਾਂ, ਡੁੱਬਿਆ ਖੜਾ, ਟਿੱਬੀ ਟਿੱਬੀ ਥੋੜੀ ਜਿਹੀ ਨੰਗੀ ਹੈ, ਬਾਕੀ ਤਾਂ ਆਸੇ ਪਾਸੇ ਸਾਰਾ ਪਾਣੀ ਹੈ।
ਸਾਰਾ ਡੁੱਬ ਗਿਆ।
ਹਾਂਜੀ।
ਪਰ ਗੱਲ ਇਹ ਆ ਕਿ ਇੱਧਰ ਵੀ ਤਾਰਾਂ, ਉੱਧਰ ਵੀ ਤਾਰਾਂ, ਹਨਾ, ਤਾਰਾਂ ਦੇ ਵਿੱਚ
ਹਾਂ, ਵਿਚਾਲੇ ਪਿੰਡ ਹੈ ਸਾਡਾ।
ਸਭ ਕੁਝ ਰੁੜ ਗਿਆ।
ਹਾਂ, ਕੁਛ ਬਚ ਗਿਆ, ਕੁਛ ਰੁੜ ਗਿਆ, ਬਸ ਇਵੇਂ ਹੀ ਹੈ।
ਹੂੰ
ਬਾਕੀ ਕੋਠੇ ਕੂਠੇ ਤਾਂ ਜਿੰਨਾ ਸਾਰਿਆਂ ਗਰੀਬਾਂ ਦੇ, ਕੋਈ ਸਾਡੇ ਵਰਗੇ ਪੈਣਾ, ਪਰ ਸਾਰਿਆਂ ਦੇ ਕਹਿੰਦੇ ਡਿੱਗ ਪਏ, ਕਿਸੇ ਦੇ ਪੱਕੀਆਂ ਨੀਆਂ ਬਹਿ ਗਈਆਂ, ਜਿਨ੍ਹਾਂ ਦੇ ਪੱਕੇ ਕੋਠੇ ਭਾਵੇਂ ਨੀਆਂ ਬਹਿ ਗਈਆਂ, ਵੈਸੇ ਵੀ ਕੋਹਰਾ ਪੈ ਗਿਆ, ਕੋਈ ਫਲੱਸ਼ਾਂ, ਕੋਈ ਬਾਥਰੂਮ ਸਭ ਵਿੱਚੇ ਬਹਿ ਬੂ ਗਿਆ।
ਹੂੰ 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 ਅੱਛਾ, ਤੇ ਨੁਕਸਾਨ ਵਾਹਵਾ ਹੋਇਆ ਨਾ।
ਹਾਂ, ਹੋ ਵਾਧੂ ਹੋਇਆ ਸਾਰੇ ਭੈਣਾਂ ਭਰਾਵਾਂ ਦਾ। ਆਪਾਂ ਤੇ ਇਹ ਮੰਗ ਕਰਨੇ ਆ ਵੀ ਤੁਸੀਂ ਖਬਰਾਂ ਬਣਾਵਣ ਤਾਂ ਆਂਦੇ ਜੇ, ਪਰ ਤੁਸੀਂ ਇਹ ਮੰਗ ਕਰੋ ਵੀ ਇਹਨਾਂ ਦਾ ਕੋਈ ਕਾਰੋਬਾਰ ਚੱਲ ਜਾਵੇ, ਕੋਈ ਇਹਨਾਂ ਦੀ ਸਹਾਇਤਾ ਹੋ ਜਾਵੇ, ਕੋਠੇ ਮਕਾਨ ਜਾਂ ਕੋਈ ਦਿਖੇ ਜਾਵਣ, ਦਿੱਤੇ ਵੀ।
ਹੂੰ
ਅੱਗੇ ਸਰਕਾਰ ਅੱਗੇ ਵੀ ਦੋ ਹਜ਼ਾਰ ਤੇਈ ਚ ਲਿਖਤ ਲੈ ਗਈ ਸੀ ਕੋਠੇ ਮਕਾਨ, ਦਿੱਤੇ ਨਹੀਂ ਪਰ ਸਾਨੂੰ ਕਿਸੇ ਨੇ ਵੀ ਕੋਈ ਬਾਂਹ ਨਹੀਂ ਫੜਦਾ। ਤਾਂ ਆਪਾਂ ਤੇ ਹੁਣ ਵੀ ਕੋਈ ਬਾਂਹ ਫੜੇ ਤੇ ਪੱਕੀ ਫੜੇ, ਛੱਡੇ ਨਾ ਸਾਡੀ ਬਾਂਹ।
ਇੱਥੇ ਰਹਿਣਾ ਕਰਨਾ ਔਖਾ ਤਾਂ ਨਹੀਂ ਹੈਗਾ?
ਔਖਾ ਹੀ ਹੈ ਵੀਰੇ।
ਹੈਗਾ।
ਹੈਗਾ ਹਾਂ, ਇੱਥੇ ਤਾਂ ਸਾਡੇ ਕੋਲ ਚੁੱਲ੍ਹਾ ਚੱਲ ਤਾਂ ਹੈ ਨਹੀਂ, ਸਿਲੰਡਰ ਜਿਹੜਾ ਸਾਨੂੰ ਮਿਲਦਾ ਸੀ ਉਹੀ ਖਾ ਲਵੀਦਾ ਕੱਚਾ, ਨਹੀਂ ਤਾਂ ਆਪਾਂ ਬੱਚਾ ਹੁੰਦਾ, ਆਪਾਂ ਕੋਈ ਨੋਰਮਲ ਚੀਜ਼ ਖਾਂਦੇ ਆ, ਕੋਈ ਮੂੰਗੀ ਦਾਲ ਹੋ ਗਈ ਜਾਂ ਦਲੀਆ ਹਰਾ ਵਗੈਰਾ ਹੋ ਗਿਆ, ਖਾ ਲੈਂਦੇ ਹਾਂ। ਵੀ ਇੱਥੇ ਥੋੜੀ ਜਿਹੀ ਵੀ ਉਹ ਨਹੀਂ, ਉਹ ਕਮੀ ਥੋੜੀ ਮਹਿਸੂਸ ਹੁੰਦੀ ਹੈ।
ਬੱਚੇ ਲਈ ਤਾਂ ਨਹੀਂ ਕੋਈ ਕਮੀ ਪੇਸ਼ੀ ਆ ਰਹੀ?
ਕਮੀ ਆਂਦੀ ਪਈ ਏ ਵੀ ਸਾਡੇ ਕੋਲ ਕੋਈ ਇੰਨੇ ਕੋਈ ਪੈਸੇ ਦਾ ਗੁੰਜਾਇਸ਼ ਤਾਂ ਹੈ ਨਹੀਂ ਕੋਈ, ਜਰਾ ਅਸੀਂ ਦਾ ਮਾੜਾ ਮੋਟਾ ਕੋਈ ਸੇਵਾ ਕੱਪੜਾ ਲੈ ਆਈਏ, ਕੋਈ ਸੋਨਾ ਜਾਂ ਕੋਈ ਭੈਣਾਂ ਭਰਾ ਦੋ ਦੋ ਸੂਟ ਦੇ ਗਏ ਨੇ ਬੱਚੇ ਨੂੰ, ਹੋਰ ਸਾਡੇ ਕੋਲ ਕੋਈ ਇੰਜੀ ਕੋਈ ਨਹੀਂ ਹੈਗੀ।
ਹੂੰ ਹੂੰ
ਖਰਚਾ ਪਾਣੀ ਹੁੰਦਾ, ਕੱਪੜੇ ਲੈ ਲਈ ਬੱਚੇ ਦੇ ਜਾਂ ਕੋਈ ਸ਼ੈਂਪੂ ਜਾਂ ਕੋਈ ਸਾਬਣ ਆਪਾਂ ਲੈਂਦੇ ਹਾਂ, ਕੋਈ ਮਹਿੰਗਾ ਵਰਤਨੇ, ਜਿਵੇਂ ਘਰੇ ਵਰਤੀ ਤਾਂ ਉਸ ਤੱਕ ਕੋਈ ਕਮੀ ਇੱਥੇ ਨਹੀਂ ਹੈਗੀ।
ਇੱਥੇ ਨਹੀਂ ਹੈ, ਅਗਰ ਮਜਬੂਰੀ 'ਚ ਰਹਿ ਰਹੇ ਹਾਂ, ਹਨਾ।
ਹਾਂਜੀ।
ਬਿਲਕੁਲ ਜੀ, ਮਨਕੀਰਤ ਦੇਖੋ ਕਿੱਡਾ ਵੱਡਾ ਕਹਿੰਦੇ ਅਹ, ਮਨਕੀਰਤ ਹਨਾ, ਕੀਰਤਨ ਹੁੰਦਾ ਗੁਰੂ ਘਰ ਤੇ ਗੁਰੂ ਘਰ ਕਹਿੰਦੇ ਵੀ ਨਾਮ ਪਹਿਲਾਂ ਕੁਝ ਹੋਰ ਰੱਖਿਆ ਸੀ, ਪਰ ਹੁਣ ਮਨਕੀਰਤ ਰੱਖਤਾ। ਮਨਕੀਰਤ ਸਿੰਘ ਇ- ਇੱਧਰ ਪਿਆ ਤੇ ਮਨਕੀਰਤ ਔਲਖ ਉੱਧਰ, ਜੋ ਲੋਕਾਂ ਦੀਆਂ ਬਾਹਾਂ ਫੜ ਰਿਹਾ ਤੇ ਲੋਕਾਂ ਨੂੰ ਮੁੜ ਵਸੇਬੇ ਲਈ ਜਿਹੜਾ ਹੈਗਾ ਲੈ ਕੇ ਆ ਰਿਹਾ। ਤੇ ਵੱਡੀ ਗੱਲ ਇਹ ਆ ਕਿ ਮਨਕੀਰਤ ਇੱਥੇ ਵੀ ਪਿਆ ਮੰਜੇ ਤੇ, ਜਿਹਨੇ ਜਨਮ ਲਿਆ ਔਰ ਇਸ ਰਾਹਤ ਕੈਂਪ ਦੇ ਵਿੱਚ ਜਿਹੜਾ ਹੈਗਾ ਬੱਚੇ ਨੇ ਜਨਮ ਲਿਆ।